ਲਓ ਗੋਪੀ ਦੀ ਕੀਮਤ ਲਾ ਲਓ, ਗੋਪੀ ਵਿਕ ਜਾ ਓਏ।
ਆੜਤੀਆਂ ਦੇ ਪੈਸੇ ਦਵਾ ਦੇ।
ਉਹ ਕਹਿੰਦਾ ਪਹਿਲਾਂ ਆੜਤੀ ਉਹਦੇ ਪੈਸੇ ਦਵਾ ਦੇ। ਪਾਗਲਾ, ਇੰਨਾ ਸੱਚ ਨਾ ਬੋਲ, ਪਿੰਕੀ ਨੇ ਗੁੱਸਾ ਕਰ ਜਾਣਾ ਹੀ। ਮੈਨੂੰ ਨੇਪਾਲੀ ਨੇਪਾਲੀ ਫੇਰ ਕਹਿ ਦੇਣਾ ਇਹਨੇ। ਕਿਉਂ ਵੀ ਸਾਲੀਆਂ ਕਿਹੜੀਆਂ ਮੁੱਛਾਂ ਜਿਹੜੀਆਂ ਰਾਤ ਨੂੰ ਲਹਿ ਜਾਂਦੀਆਂ ਨੇ। ਸਿੰਮਿਆ, ਉਹ ਸਿੰਮੇ, ਇਹ ਮੁੱਛਾਂ ਕਿਹੜੀਆਂ ਜਿਹੜੀਆਂ ਰਾਤ ਨੂੰ ਲਹਿ ਜਾਂਦੀਆਂ, ਸਵੇਰੇ ਲੱਗ ਜਾਂਦੀਆਂ ਕਹਿੰਦਾ।
ਆਪਦੇ ਉਧਰ ਖੜੀ ਹੈ ਮੇਰੇ ਹਾਂਜੀ। ਉਹਦਾ ਭੈਣ ਚੋ ਨੱਕ 'ਚ ਫਸਾਉਂਦੇ ਆ। ਸਾਲੇ ਨੇ ਇੱਥੇ ਭੈਣ ਕੇ ਫਸਾ ਦਿੰਦੇ ਨੇ ਸਾਲੇ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਨੇ? ਠੀਕ ਹੋ? ਫੁੱਲ ਮਨੋਰੰਜਨ ਕੀਤਾ ਜਾਊਗਾ। ਸਾਰੇ ਪਾਸੇ ਫੋਟੋਆਂ ਆ ਚੁੱਕੀਆਂ ਨੇ।
ਚੱਲ ਆ ਗਿਆ।
ਗੱਲ ਕਹਿਣ ਦੀ ਕੀ ਹੈ?
ਚੱਲ ਆ ਜੀ ਸਿੱਟੀ ਤੇ।
ਆ ਗਿਆ ਜਾਂ ਦੋ ਮਿੰਟ ਚ ਆ ਗਿਆ ਬਸ। ਮਾੜਾ ਜਿਹਾ ਇੰਸਟਾਗ੍ਰਾਮ ਵਾਲਿਆਂ ਨੂੰ ਮਿਲਣਾ। ਭਾਜਪਾ ਨੇ ਇੱਕ ਮਿੰਟ ਜੀ, ਆ ਗਿਆ, ਆਪਾਂ ਇਕੱਠੇ ਚੱਲਦੇ ਹਾਂ।
ਅੱਡੇ ਨੂੰ- ਅੱਡੇ ਤੇ ਨੂੰ ਆਏਗਾ।
ਭਾਜਪਾ ਨੇ ਗੁਰਵਿੰਦਰ ਸਿੰਘ prinkle ਨੂੰ ਕੱਢਿਆ ਬਾਹਰ। ਪਹਿਲਾ ਬੰਦਾ ਮੈਂ ਦੇਖਿਆ ਜਿਹੜਾ ਭਾਜਪਾ ਚੋਂ ਵੀ ਕੱਢਿਆ ਗਿਆ ਹੋਵੇ।
ਛੋਟੀਆਂ ਵਾਲੇ ਅੱਡੇ ਕੋਲ ਨੂੰ ਆਉਣਾ, ਉੱਥੇ ਨੂੰ ਆਇਓ।
ਕਿੱਥੇ ਬਾਈ ਜੀ?
ਜਾਦੂ ਨਾਲ ਬਿਠਾ ਕੇ ਛੋਟੀਆਂ ਵਾਲੇ ਅੱਡੇ ਤੇ।
ਆ ਗਿਆ ਮੈਂ, ਪੰਜ ਮਿੰਟ ਚ ਆ ਗਿਆ ਜੀ।
ਰਾੜੇ ਰਾਹ ਤੇ ਉੱਧਰ ਨੂੰ ਜਾਣਾ।
ਪੰਜ ਮਿੰਟ ਚ ਆ ਗਿਆ ਜੀ। Love you, love you, love you Janu, love you. ਪਹਿਲਾ ਬੰਦਾ ਵੀਰੇ ਜਿਹੜਾ ਭਾਜਪਾ ਚੋਂ ਕੱਢਿਆ ਗਿਆ ਹੋਣਾ ਨਾ। ਭਾਜਪਾ ਤਾਂ ਚਾਹੁੰਦੀ ਐ ਜੇ ਚਾਵਲ, ਪਰ ਉਹਨਾਂ ਨੂੰ ਇਹ ਚ ਵੀ ਨਹੀਂ ਕੋਈ ਦਿਖਿਆ ਸਾਲਾ। ਭਾਜਪਾ ਨੇ ਕੀ ਕਿਹਾ? ਭਾਜਪਾ ਕਹਿੰਦੀ, ਮੈਂ ਹੁਣੇ ਦੱਸ ਦੇਣਾ, ਸੋਸ਼ਲ ਮੀਡੀਆ ਤੇ ਔਰਤ ਖਿਲਾਫ ਇਤਰਾਜ਼ਯੋਗ ਸ਼ਬਦਾਵਲੀ ਬੋਲਣ ਵਾਲੇ ਭਾਜਪਾ ਨੇਤਾ ਤੇ ਐਫ ਆਈ ਆਰ ਦਰਜ, ਚੱਕੋ। ਠੀਕ ਆ। ਪਹਿਲਾਂ ਲੋਕ ਇਨਸਾਫ ਪਾਰਟੀ, ਫਿਰ ਕਾਂਗਰਸ ਤੇ ਫਿਰ ਹੁਣ ਭਾਜਪਾ ਦਾ ਫੜਿਆ ਸੀ ਪੱਲਾ। ਹੋਰ ਕਿਹਦਾ ਰਹਿ ਗਿਆ ਪੱਲਾ? ਸਾਲਾ ਦੱਲਾ। ਤੂੰ ਤਾਂ ਜਿਹੜਾ ਕੋ ਕਰਨਾ ਸੀ ਕਰਤਾ, ਜਿਹੜਾ ਤੂੰ ਕਰਨਾ ਸੀ ਨਾ ਤੂੰ ਕਰਤਾ। ਜੋ ਮੇਰੀ ਇੱਜ਼ਤ ਲਾਉਣੀ, ਬਾਂਗੜ ਸਾਹਿਬ ਸਭ ਸਾਰੀ ਸੈਟਿੰਗ 'ਚ ਨੇ ਹੁਣ, ਤੂੰ ਟੈਨਸ਼ਨ ਨਾ ਲੈ। ਥਾਂ ਥਾਂ ਤੋਂ ਤੂੰ ਫੋਨ ਕਰਾਉਂਦਾ ਫਿਰਦਾ। ਧੰਨਵਾਦ ਬਾਈ। ਬਾਈ ਜੀ ਯਾਰ ਮਾਰ ਹੋ ਗਈ, ਪਰ ਇੱਕ ਹਜ਼ਾਰ ਦਾ ਮੈਂ ਉਹਦਾ ਵੀ ਤਾਂ ਨਾਂ ਲੈ ਹੀ ਰਿਹਾ ਵੀਰੇ ਵਿੱਚ ਵੀ ਇਹਦੇ ਕੋਲ ਸਾਰਾ ਕੁਝ ਲੈ ਲਓ, ਖਰੀਦ ਲਓ ਗੋਪੇ ਨੂੰ, ਖਰੀਦ ਲਓ ਭਾਜੀ। ਤੇਰੇ ਵਰਗਾ ਥੋੜੀ ਆ ਉਹ ਅੰਡੈਵਰਾਂ ਤੇ ਵਿਕ ਜੇ, ਥਾਰਾਂ ਤੇ ਵਿਕ ਜੇ। ਇੱਥੇ ਨਾ ਹੁਣ ਸਾਰੇ ਮੇਰੇ ਚੱਲ ਭੈਣ ਭਰਾ ਹੀ ਨੇ, ਗਲੀ ਚੋਂ ਕੋਈ ਕੁੱਤਾ ਕੁੱਤੀ ਸੰਭੋਗ ਕਰਦੇ ਹੋਣ ਨਾ, ਆਪਾਂ ਸਾਈਡ ਤੋਂ ਲੰਘ ਜੀਦਾ ਵੀ ਕਾਹਨੂੰ ਯਾਰ ਬਈ ਨਹੀਂ ਠੀਕ ਲੱਗਦਾ, ਸਾਰੇ ਦੇ ਦੇਣ। ਤੇ ਇਹ ਨੇ ਜਿਹੜੇ ਪਰਚੇ ਪਵਾ ਕੇ ਸਿਕਿਉਰਿਟੀ ਲਈ ਹੋਈ ਆ, ਉਹ 'ਚ ਗਵਾਹ ਦਿੰਦਾ ਵੀ ਮੈਂ ਮੌਕੇ ਦਾ, ਉਹ ਕਹਿੰਦਾ ਮੈਂ ਮੌਕੇ ਦਾ ਮੁੱਖ ਗਵਾਹ ਵਾਂ ਰੇਪ ਕੇਸ ਦਾ। ਧੰਨਵਾਦ ਪੁੱਤਰ ਸਾਹਿਬਾ। ਮੌਕੇ ਦਾ ਗਵਾਹ ਭਈਏ ਰੇਪ ਕੇਸ ਦਾ, ਵੀ ਤੂੰ ਸਾਲਿਆ ਫੱਟੇ ਥੱਲੇ ਬੈਠਾ ਸੀ ਵੀ ਜੇ ਆਪਣੀ ਭੈਣ ਦੀ ਇੱਜ਼ਤ ਨਹੀਂ ਬਚਾ ਹੋਈ ਤੇਤੋਂ।
ਸਹੀ ਹੈ।
ਗੱਲ ਤਾਂ ਐ ਆ ਵੀ ਤੂੰ ਉਹਨਾਂ ਦੇ ਸਿਰ ਤੇ ਸਿਕਿਉਰਿਟੀ ਸੀ, ਸਿਕਿਉਰਿਟੀ ਲੈ ਗਿਆ।
ਲੈ ਗਿਆ।
ਸਮਝ ਗਿਆ? ਮੌਕੇ ਦਾ ਗਵਾਹ ਉਹ ਵੀ ਰੇਪ ਦਾ। ਮੈਂ ਤਾਂ ਹੈਰਾਨ ਆ ਭਾਜੀ।
ਤੂੰ ਤੂੰ ਸਾਡੇ ਨਾਲ ਮੱਥਾ ਲਾਏਂਗਾ? ਅਸੀਂ ਗੁਰੂ ਸਾਹਿਬ ਦੀ ਇੱਜ਼ਤ ਪਿੱਛੇ ਪਰਚੇ ਕਰਾਏ ਹੋਏ ਨੇ, ਸਾਰਿਆਂ ਨੂੰ ਪਤਾ। ਕਿਉਂ ਵੀਰੇ, ਸਮਝਿਆ?
ਸਹੀ ਗੱਲ।
ਇੱਕ ਮਾਫੀ ਮੰਗਦਾ ਮੈਂ ਉੱਥੇ ਦਫ਼ਤਰ ਬਹਿ ਕੇ, ਕੋਈ ਪਰਚਾ ਨਾ ਹੁੰਦਾ।
ਹੂੰ।
ਪਰ ਤੇਰੇ ਵਰਗੇ ਥੋੜੀ ਆ। ਤੇਰੀ ਤਾਂ ਮਾਫੀ ਮੰਗਦੇ ਦੀ ਵੀਡੀਓ ਵੀ ਆ ਰਹੀ ਆ।
ਹੂੰ।
ਸੰਤਰੀ ਕਲਰ ਦੀ ਟੀ-ਸ਼ਰਟ ਤੇ ਉਰੇ ਫਿੱਲਾ ਲਿਖਿਆ ਹੋਇਆ, ਮੈਨੂੰ ਮਾਫ ਕਰ ਦਿਓ ਜੀ, ਜਿੱਤੋਂ ਮੰਗੀ ਸੀ ਆਪਾਂ ਦੋ ਹਜ਼ਾਰ ਬਾਈ ਚ। ਬਹੁਤ ਕੁਝ ਆ ਵੀਰ। ਕਿਉਂ ਛੱਡ ਗੁਰਜੋਤ ਬਾਈ? ਇਹਨੇ ਛੱਡਿਆ, ਇਹਦੀ ਭੈਣ ਲੱਗਦੀ ਆ ਮੇਰੀ ਵਾਈਫ। ਐਂਡ ਡੇ ਪ੍ਰੈਗਨੈਂਟ ਤੇ ਕੋਈ ਵੀਡੀਓ ਵਾਇਰਲ ਕਰਦਾ ਹੁੰਦਾ? ਤੂੰ ਇਹ ਦੱਸ ਦੇ ਬਸ। ਐਂਡ ਡੇ ਤੇ ਇਹ ਖੜਨ ਖੜਾਉਣ ਦੀਆਂ ਗੱਲਾਂ ਕਰਦਾ, ਠੀਕ ਆ? ਸਾਰਿਆਂ ਨੂੰ ਪੁੱਛ ਕੇ ਦੇਖਿਓ, ਜਿੰਨੇ ਵੀ ਸੰਦੀਪ ਲੁਧਿਆਣਾ ਗਰੁੱਪ ਦੇ ਵਿੱਚ ਬੰਦੇ ਨੇ, ਉਹਨਾਂ ਨੂੰ ਮੈਸੇਜ ਕਰਕੇ ਦੇਖਿਓ, ਠੀਕ ਆ? ਸਮਝੇ ਮੇਰੀ ਗੱਲ? ਮੈਨੂੰ ਤਾਂ ਸਾਰੇ ਹੀ ਮੇਰੇ ਘਰੇ ਆਏ ਨੇ ਵਧਾਈ ਦੇਣ, ਸਾਰੇ ਮਿਲ ਕੇ ਗਏ ਨੇ, ਸਾਰੇ ਮਿਲ ਕੇ ਗਏ ਨੇ। ਕੋਈ ਫੋਟੋਆਂ ਵਾਲਾ ਕੰਮ ਨਹੀਂ ਰਿਹਾ। ਨਹੀਂ ਚੰਗਾ ਲੱਗਦਾ, ਅਗਲਾ ਕਹਿੰਦਾ ਯਾਰ ਮੈਂ ਦੋਨੇ ਪਾਸੇ ਨਹੀਂ ਚੱਲ ਸਕਦਾ, ਠੀਕ ਆ? ਪਰ ਅਗਲਾ ਜ਼ਮੀਰ ਦੇ ਨਾਲ ਮਿਲਣ ਆਇਆ, ਸਭ ਕੁਝ ਕਰਕੇ ਗਿਆ, ਠੀਕ ਆ? ਹੁਣ ਤੂੰ ਦੱਸ ਵੀ ਜਿੱਦਣ ਸੀਏ ਸਟਾਫ ਇਨਕੁਆਇਰੀ ਹੋਈ ਸੀ, ਮੇਰੀ ਤਾਂ ਯਾਰੀ ਸੰਦੀਪ ਵੀਰੇ ਨਾਲ ਸਾਲ ਦੀ ਸੀ, ਤੇਰੀ ਸੱਤ ਸਾਲ ਦੀ ਸੀ। ਮੈਂ ਤਾਂ ਸਾਲ ਦੀ ਯਾਰੀ ਦੇ ਵਿੱਚ ਵੀ ਵੀਡੀਓ ਨਹੀਂ ਡਿਲੀਟ ਕਰੀਆਂ ਕੁੱਟ ਪੈਣ ਤੋਂ ਬਾਅਦ ਵੀ। ਤੂੰ ਤੂੰ ਦੂਜੇ ਦਿਨ ਲੇਲਣੀਆਂ ਕੱਢਦਾ ਸੀ, ਦੂਜੇ ਦਿਨ ਲੇਲਣੀਆਂ ਕੱਢਦਾ ਸੀ। ਗਵਾਹ ਵਾ, ਮੰਮੀ ਨੂੰ ਭੈਣ ਨੂੰ ਲੈ ਕੇ ਸੀਪੀ ਦਫ਼ਤਰ ਫਿਰਦਾ ਸੀ, ਉੱਥੇ ਕਿਹੋ ਜਿਹੀਆਂ ਗੱਲਾਂ ਕਰਦਾ ਸੀ, ਡੈਡੀ ਆਪਣੇ ਤੇ ਲੋਨ ਕਿੰਨਾ, ਡੈਡੀ ਆਪਾਂ ਤਾਂ ਪੈਸੇ ਦਿਖਾ ਦਾਂਗੇ, ਡੈਡੀ ਐਂ ਕਰ ਦਾਂਗੇ। ਝੱਗ ਸਿੱਟਦਾ ਸੀ ਮੂੰਹ 'ਚ ਉੱਥੇ। ਪੁੱਤ ਦਬਣ ਦੋਬਣਾ ਹੁਣ ਤਾਂ ਸਾਰਾ ਕੁਝ ਕਰਤਾ, ਸਾਰਾ ਕੁਝ ਕਰਤਾ। ਜਿਹੜੀ ਚੀਜ਼ ਤੋਂ ਮੈਂ ਡਰਦਾ ਸੀ ਉਹ ਇਹਨੇ ਕਰਤੀ। ਤੇ ਸਾਡੇ ਤੇ ਤੇਰੇ ਕਿਰਦਾਰ 'ਚ ਬੜਾ ਫਰਕ ਆ। ਉਹ ਦੱਲਿਆ ਤੂੰ ਨਾਲ ਸਾਲ ਰਹਿ ਕੇ, ਠੀਕ ਆ, ਤੂੰ ਸਭ ਤੋਂ ਪਹਿਲਾਂ ਬਾਂਗੜ ਸਾਹਿਬ ਨਾਲ ਲੜਿਆ, ਉਹਨਾਂ ਦੀਆਂ ਗੱਡੀਆਂ ਚਲਾ ਕੇ ਉਹਨਾਂ ਨਾਲ ਫੇਮਸ ਹੋ ਕੇ ਉਹਨਾਂ ਨਾਲ ਲੜਿਆ। ਉਸ ਤੋਂ ਬਾਅਦ ਤੂੰ ਗੋਸ਼ੇ ਸਾਹਿਬ ਨਾਲ ਲੜਿਆ, ਉਸ ਤੋਂ ਬਾਅਦ ਤੂੰ ਬੈਂਸ ਸਾਹਿਬ ਨਾਲ ਲੜਿਆ, ਉਸ ਤੋਂ ਬਾਅਦ ਤੂੰ ਕੜਵਲ ਸਾਹਿਬ ਨਾਲ ਲੜਿਆ, ਉਸ ਤੋਂ ਬਾਅਦ ਤੂੰ ਗੁਰਮੇਲ ਵਾਲਿਆਂ ਤੋਂ ਗੱਡੀ ਲਈ, ਉਸ ਤੋਂ ਬਾਅਦ ਤੂੰ ਸੇਠੀ ਨਾਲ ਲੜਿਆ। ਤੂੰ ਹੀ ਸਹੀ ਆ, ਤੂੰ ਹੀ ਸਹੀ ਆ ਬਸ। ਤੂੰ ਮੇਰੀ ਵਾਈਫ ਤੇ, ਮੇਰੇ ਬੱਚੇ ਤੇ, ਮੇਰੀ ਘਰ ਦੀ ਤੇ, ਮੇਰੀ ਮਾਂ ਤੇ, ਮੇਰੇ ਭਰਾ ਤੇ, ਸਾਰਿਆਂ ਤੇ ਆਇਆ। ਮੈਂ ਆਇਆ ਕਿਸ ਤੇ? ਜੇ ਮੈਂ ਰਿਕਾਰਡਿੰਗਾਂ ਦਿਖਾਣ ਲੱਗ ਗਿਆ ਨਾ ਪੁੱਤ, ਬੁਰਕਾ ਪਾ ਪਾ ਲੰਘਿਆ ਕਰੇਗਾ ਲੁਧਿਆਣਿਓਂ, ਬੁਰਕਾ ਪਾ ਪਾ। ਸਿੰਘੇ ਨਾਲ ਤੂੰ ਗਦਾਰੀ ਕੀਤੀ। ਜਦੋਂ ਤੂੰ ਮੂਸੇਵਾਲਾ ਸਾਹਿਬ ਦੇ ਡੈਡੀ ਦੇ ਬਾਰੇ ਵੀਡੀਓ ਪਾਇਆ, ਕਿਵੇਂ ਤੂੰ ਲੁਧਿਆਣਿਓਂ ਲਾਈਵ ਵੀਡੀਓ ਅੱਜ ਵੀ ਪਈ ਆ, ਠੀਕ ਆ ਨਾ? ਧੰਨਵਾਦ ਸਰਪੰਚ ਸਾਹਿਬ। ਤੂੰ ਲਾਈਵ ਵੀਡੀਓ ਅੱਜ ਵੀ ਪਈ ਆ, ਤੂੰ ਸੀਐਮਸੀ ਚੌਂਕ ਤੋਂ ਪੈਲ ਤੱਕ ਲਾਈਵ ਆਇਆ ਸੀ। ਅਨੀ ਤੈਨੂੰ ਚਾਰ ਲੋਕ ਵੱਧ ਦੇ ਦਿੰਦੇ ਨੇ, ਨਾਲ ਮੇਰੇ ਜੂਤ ਪਵਾਏ ਆ ਤੂੰ। ਸਮਝਿਆ ਗੱਲ ਨੂੰ ਮੇਰੀ? ਜਦੋਂ ਲੁਧਿਆਣੇ ਮੀਟਿੰਗ ਸੀਗੀ, ਮੀਟਿੰਗ ਦਾ ਕਹਿ ਕੇ ਤੂੰ ਕਹਿੰਦਾ ਵੀ ਸਨੀ ਨੇ ਬੀਜੇਪੀ ਜੁਆਇਨ ਕਰ ਲਈ। ਤੈਨੂੰ ਤਾਂ ਸਾਲਿਆ ਧੱਕੇ ਮਾਰ ਮਾਰ ਕੱਢਿਆ ਹੋਇਆ। ਲੈ ਆ ਲੈ, ਮੈਂ ਤਾਂ ਅੱਜ ਤੱਕ ਦੀ ਕਦੇ ਇਹੋ ਜਿਹੀ ਫੋਟੋ ਦੇਖੀ ਨਹੀਂ ਹੈਗੀ ਵੀ ਜਿਹ 'ਚ ਲਿਖਿਆ ਹੋਵੇ ਭਾਜਪਾ ਨੇ ਗੁਰਵਿੰਦਰ ਸਿੰਘ prinkle ਨੂੰ ਪਾਰਟੀ ਚੋਂ ਕੱਢਿਆ। ਪੱਗ ਦੇ ਕਿੰਨੀ ਸੋਹਣੀ ਬੰਨੀ ਫਿਰਦਾ ਲੈ।
ਸਾਡੇ ਸਾਹਮਣੇ ਤਿੰਨ ਬੰਦੇ ਬੈਠੇ ਨੇ, ਉਹ ਦੁਨੀਆ ਨੂੰ ਗੁੰਮਰਾਹ ਤਾਂ ਨਹੀਂ ਕਰਦੇ? ਕਿਉਂ ਵੀਰ, ਤੁਸੀਂ ਟੋਪੀ ਪਾਉਂਦੇ ਪਾਉਂਦੇ ਹੋ, ਸਰਦਾਰ ਹੋ, ਧੱਕੇ ਨਾਲ ਤਾਂ ਨਹੀਂ ਵੀ ਪਿੱਛੇ ਪੱਗ ਦੇ ਥੱਲੇ ਕੁਝ ਹੋਰ ਆ।
ਸਹੀ ਆ।
ਨਹੀਂ ਰੱਖੇ ਕੇਸ, ਨਹੀਂ ਰੱਖੇ, ਸਹਿਜਧਾਰੀਆਂ ਸਹਿਜਧਾਰੀਆਂ।
ਨਹੀਂ, ਸਹੀ ਆ, ਸਹੀ ਆ।
ਹਾਂ, ਸਾਰੀ ਸਿੱਖੀ ਤੁਸੀਂ ਆਪਣੇ ਸਿਰ ਤੇ ਚੱਕੀ ਫਿਰਦੇ ਆ। ਹਾਂ, ਜਿਹੜਾ ਅਸਲੀ ਜੱਟ ਦਾ ਪੁੱਤ ਹੁੰਦਾ, ਉਹ ਜਨਾਨੀਆਂ ਨਹੀਂ ਵਿੱਚ ਲੈ ਕੇ ਆਉਂਦਾ। ਉਹਨੂੰ ਸ਼ਰਮ ਆਉਣੀ ਚਾਹੀਦੀ। ਉਹ ਵੀ ਬਾਈ ਭਰਾ ਭਰਾ ਸਾਲਾ ਲੱਗਦਾ ਮੇਰਾ ਸਾਲਾ ਇਹ। ਉਹਨੇ ਕਮੈਂਟ ਹੀ ਨਹੀਂ ਔਨ ਕਰਨੇ ਵੀਰੇ, ਦੇਖ ਲਈ, ਸਾਰੀ ਦੁਨੀਆ ਉਹਨੂੰ ਗਾਲ ਕੱਢਦੀ ਪਈ ਆ। ਕਿਉਂ ਭਾਜੀ?
ਸਹੀ ਆ ਵੀਰੇ, ਸਹੀ ਆ।
ਬੱਚੇ ਵਾਲਾ ਗੱਲ ਨਾ ਕਰਦਾ, ਜਨਾਨੀ ਵਾਲੀ ਗੱਲ ਨਾ ਕਰਦਾ।
ਨਾ ਨਾ, ਸਹੀ ਆ।
ਮੈਂ ਹੁਣ ਵੀ ਕਹਿਣਾ, ਜੇ ਮੇਰੀ ਕਿਸੇ ਜਨਾਨੀ ਨਾਲ ਇਤਰਾਜ਼ਯੋਗ ਫੋਟੋ ਆ ਜਾਂ ਕਿਸੇ ਕੁੜੀ ਦੀ ਹੈਗੀ ਆ, ਤੂੰ ਪਾ ਦੇ, ਮੈਂ ਆਪਣੇ ਪਿਓ ਦਾ ਨੀਚੇ ਮੈਂ ਕਾਰਵਾਈ ਕਰਾਵਾਂ।
ਫੋਟੋ ਪਾ ਦੇ। ਨਾ ਨਾ, ਸਹੀ ਆ।
ਜੇ ਹੋਊਗੀ ਵੀਰੇ ਤਾਂ ਹੀ ਪਾਊਗਾ। ਫਿਰ ਬਹਿਲਾ ਕੇ ਫੁਸਲਾ ਕੇ ਆਪਣੀ ਭੈਣ ਨੂੰ ਤੇ ਘਰੇ ਬਿਠਾ ਕੇ ਜੋ ਮਰਜ਼ੀ ਕਹਿ ਦੇ ਵੀ ਭਾਈ ਮੈਂ ਤਾਂ ਇਹ ਇਹ ਤਾਂ ਗਲਤ ਆ, ਇਹਨੇ ਤੈਨੂੰ ਘਰੋਂ ਕੱਢਣਾ, ਜੋ ਮਰਜ਼ੀ ਕਹਾ ਦੇ।
ਬਿਲਕੁਲ ਬਿਲਕੁਲ ਬਾਈ। ਸਹੀ ਆ।
ਘਰਾਂ 'ਚ ਸੌ ਵਾਰੀ ਲੜਾਈਆਂ ਹੁੰਦੀਆਂ ਨੇ।
ਹਾਂਜੀ।
ਸੋ ਧੰਨਵਾਦ ਦੋਸਤੋ, ਮੈਂ ਕਿਹਾ ਜੀ ਤੁੰਨ ਕੇ ਰੱਖਾਂਗੇ, ਤੁੰਨ ਕੇ।
ਇਹ ਹੋਊਗਾ ਬਾਈ।
ਅਭੀ ਸਿੱਧੂ ਪੇਜ ਆ, ਲਾਈਕ ਕਰ ਲਿਓ, ਦੇਖ ਲਿਓ ਫੇਸਬੁੱਕ ਤੇ।
ਮੈਂ ਦੇਖਿਆ ਨਹੀਂ ਵੀਰੇ।
ਲਵ you Vikas ji.